ਭਾਵਨਾ ਦੇ ਨਾਲ ਸੱਚੇ ਪਾਤਸ਼ਾਹ ਜੀਆਂ ਦੇ ਮਹਿਲਾਂ ਤੋਂ ਲੈਣ ਦੇ ਲਈ ਸੰਗਤ ਗਈ ਹੈ। ਸੁਖਮਨੀ ਸਾਹਿਬ ਜੀਆਂ ਦੀ ਬਾਣੀ ਦੇ ਜਾਪ, ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਵਿਸ਼ਰਾਮ। ਕਿਨਕਾ ਏਕ ਜਿਸ ਜੀ ਵਸਾਵੈ, ਤਾਂ ਕੀ ਮਹਿਮਾ ਗਨੀ ਨਾ ਆਵੈ। ਸੁੱਖਾਂ ਦੀ ਮਣੀ ਸੁਖਮਨੀ ਸਾਹਿਬ ਜੀਆਂ ਦੀ ਬਾਣੀ ਦੇ ਵਿੱਚ ਸੱਚੇ ਪਾਤਸ਼ਾਹ ਜੀਆਂ ਨੇ ਬੜੇ ਹੀ ਅਮੁੱਲੇ ਬਚਨ ਕੀਤੇ ਨੇ। ਸੱਚੇ ਪਾਤਸ਼ਾਹ ਜੀ ਕਹਿੰਦੇ, ਬੰਦਿਆ, ਨਾਮ ਬਾਣੀ ਦਾ ਕਿਣਕਾ ਆਪਣੇ ਮਨ ਦੇ ਵਿੱਚ ਵਸਾ ਲੈ। ਜੇ ਤੂੰ ਨਾਮ ਦਾ ਬਾਣੀ ਦਾ ਕਿਣਕਾ ਆਪਣੇ ਮਨ ਦੇ ਵਿੱਚ ਵਸਾ ਲਿਆ, ਤੈਨੂੰ ਸੱਚੇ ਪਾਤਸ਼ਾਹ ਜੀਆਂ ਨੇ ਆਪਣੇ ਚਰਨਾਂ ਦੇ ਵਿੱਚ ਬਹਿਣ ਜੋਗੀ ਥਾਂ ਬਖਸ਼ ਦੇਣੀ ਹੈ। ਆਖੋ ਸਤਨਾਮ।
ਗੁਰੂ।
ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਜਦੋਂ ਸੱਚੇ ਪਾਤਸ਼ਾਹ ਜੀਆਂ ਦੀ ਨਿਗਾਹ ਸਵੱਲੀ ਹੋ ਜਾਂਦੀ ਹੈ, ਜਦੋਂ ਸੱਚੇ ਪਾਤਸ਼ਾਹ ਜੀ ਦਿਆਲ ਹੋ ਜਾਂਦੇ ਹੈ, ਜਦੋਂ ਸੱਚੇ ਪਾਤਸ਼ਾਹ ਜੀ ਆਪਣੇ ਸਿੱਖ ਨੂੰ ਕੁਝ ਦੇਣਾ ਚਾਹੁੰਦੇ ਹੈ, ਆਪਣੇ ਸਿੱਖ ਦੀ ਝੋਲੀ ਦੇ ਵਿੱਚ ਇੰਨੀਆਂ ਖੁਸ਼ੀਆਂ, ਇੰਨੀਆਂ ਬਰਕਤਾਂ, ਇੰਨੀਆਂ ਰਹਿਮਤਾਂ ਪਾ ਦਿੰਦੇ ਐ ਕਿ ਉਹਨਾਂ ਖੁਸ਼ੀਆਂ ਦਾ ਕੋਈ ਵੀ ਅੰਤ ਨਹੀਂ ਰਹਿੰਦਾ।
ਨਦਰ ਕਰੇ।
ਆਖੋ ਸਤਨਾਮ।
ਵਾਹਿਗੁਰੂ।
ਕੋਈ ਵੀ ਅੰਤ ਉਹਨਾਂ ਖੁਸ਼ੀਆਂ ਦਾ ਰਹਿੰਦਾ ਨਹੀਂ ਹੁੰਦਾ ਭਾਈ। ਜਿੱਥੇ ਜਾਏ ਵਹੇ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ, ਉਹ ਥਾਨ ਸੁਹਾਵੀ ਹੋ ਜਾਂਦੀ ਹੈ, ਉਹ ਜਗ੍ਹਾ ਪੂਜਣ ਯੋਗ ਹੋ ਜਾਂਦੀ ਹੈ ਜਿੱਥੇ ਜਾ ਕੇ ਸੱਚੇ ਪਾਤਸ਼ਾਹ ਜੀ ਬਹਿ ਜਾਂਦੇ ਨੇ।
ਰਾਮ ਰਾਜੇ।
ਆਖੋ ਸਤਨਾਮ।
ਵਾਹਿਗੁਰੂ।
ਮਕਾਨ ਤੇ ਭਾਈ ਕੱਲ ਵੀ ਉਹੀ ਸੀ, ਮਕਾਨ ਤੇ ਕੱਲ ਵਾਲਾ ਹੀ ਹੈ। ਮਕਾਨ ਨੂੰ ਕੰਧਾਂ ਵੀ ਕੱਲ ਵਾਲੀਆਂ ਹੀ ਲੱਗੀਆਂ ਨੇ, ਛੱਤ ਵੀ ਕੱਲ ਵਾਲੀ ਉਹ ਹੈ, ਬੂਹਾ ਖਿੜਕੀਆਂ ਵੀ ਕੱਲ ਵਾਲੀਆਂ ਲੱਗੀਆਂ ਹੋਈਆਂ ਨੇ, ਲੇਕਿਨ ਅੱਗੇ ਕਿਸੇ ਨੇ ਵੀ ਮੱਥਾ ਨਹੀਂ ਟੇਕਿਆ। ਥਾਨ ਤੇ ਕੱਲ ਵਾਲੀ ਉਹ ਹੈ, ਲੇਕਿਨ ਪਹਿਲਾਂ ਕਿਸੇ ਨੇ ਥਾਨ ਨੂੰ ਮੱਥਾ ਨਹੀਂ ਟੇਕਿਆ। ਅੱਜ ਸੱਚੇ ਪਾਤਸ਼ਾਹ ਜੀ ਆ ਕੇ ਬੈਠੇ ਨੇ।
ਅੱਜ ਇਹ ਜਗ੍ਹਾ, ਇਹ ਥਾਂ ਵੀ ਪੂਜਣ ਯੋਗ ਹੋ ਗਈ ਆ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇਹ ਥਾਂ ਨੂੰ ਮੱਥੇ ਟੇਕਦੇ ਨੇ ਜਿੱਥੇ ਸੱਚੇ ਪਾਤਸ਼ਾਹ ਜੀ ਜਾ ਕੇ ਬਹਿ ਜਾਂਦੇ ਨੇ ਭਾਈ। ਜਦੋਂ ਸੱਚੇ ਪਾਤਸ਼ਾਹ ਜੀਆਂ ਦੀ ਨਿਗਾਹ ਸਵੱਲੀ ਹੋ ਗਈ, ਸੱਚੇ ਪਾਤਸ਼ਾਹ ਜੀ ਆਪਣੇ ਸਿੱਖ ਨੂੰ ਆਪਣੇ ਦਰਸ਼ਨ ਬਖਸ਼ ਦਿੰਦੇ ਨੇ, ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਭਾਗਾਂ ਵਾਲੀਆਂ ਸੰਗਤਾਂ ਹੁੰਦੀਆਂ ਨੇ ਜਿਨ੍ਹਾਂ ਦੇ ਗ੍ਰਹਿ ਵਿਖੇ ਸੱਚੇ ਪਾਤਸ਼ਾਹ ਜੀ ਆਪ ਚੱਲ ਕੇ ਜਾਂਦੇ ਨੇ। ਸੱਚੇ ਪਾਤਸ਼ਾਹ ਜੀ ਬੋਲਦੇ ਨੇ, ਕੋਈ ਬੁਲਾਉਣ ਵਾਲਾ ਹੋਣਾ ਚਾਹੀਦਾ ਹੈ। ਛਕਦੇ ਨੇ, ਕੋਈ ਛਕਾਉਣ ਵਾਲਾ ਹੋਣਾ ਚਾਹੀਦਾ ਹੈ। ਜਾਂਦੇ ਨੇ, ਕੋਈ ਲਿਜਾਉਣ ਵਾਲਾ ਹੋਣਾ ਚਾਹੀਦਾ ਹੈ। ਮਨ ਵਿੱਚ ਭਾਵਨਾ ਹੋਵੇ, ਸ਼ਰਧਾ ਹੋਵੇ, ਭਾਵਨਾ ਦੇ ਨਾਲ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਕੀਤੀ ਹੋਈ ਬੇਨਤੀ ਪ੍ਰਵਾਨ ਹੋ ਜਾਂਦੀ ਹੈ। ਅਰਦਾਸ ਦੇ ਵਿੱਚ ਬੜੀ ਵੱਡੀ ਤਾਕਤ ਹੁੰਦੀ ਹੈ। ਪ੍ਰਭ ਭਾਵੈ ਬਿਨ ਸਾਸ ਤੇ ਰਾਖੈ, ਪ੍ਰਭ ਭਾਵੈ ਤਾਂ
ਹਰ ਗੁਣ ਭਖੈ।
ਜੇ ਸੱਚੇ ਪਾਤਸ਼ਾਹ ਜੀਆਂ ਨੂੰ ਭਾ ਗਿਆ, ਬਿਨਾਂ ਸਵਾਸਾਂ ਤੋਂ ਰੱਖ ਲੈਂਦਾ ਹੈ। ਜੇ ਸੱਚੇ ਪਾਤਸ਼ਾਹ ਜੀਆਂ ਨੂੰ ਭਾ ਗਿਆ, ਗੁੰਗਿਆਂ ਨੂੰ ਬੋਲਣ ਲਾ ਦਿੰਦਾ ਹੈ, ਬੋਲਿਆਂ ਨੂੰ ਸੁਣਨ ਲਾ ਦਿੰਦਾ ਹੈ, ਅੰਨਿਆਂ ਨੂੰ ਵੇਖਣ ਲਾ ਦਿੰਦਾ ਹੈ। ਜੇ ਸੱਚੇ ਪਾਤਸ਼ਾਹ ਜੀ ਦਿਆਲ ਹੋ ਗਏ, ਸਾਡੇ ਉੱਤੇ ਵੀ ਦਿਆਲ ਹੋ ਜਾਣਗੇ ਭਾਈ, ਜੇ ਅਸੀਂ ਸੱਚੇ ਪਾਤਸ਼ਾਹ ਜੀਆਂ ਦੇ ਚਰਨਾਂ ਦੇ ਵਿੱਚ ਆਵਾਂਗੇ ਭਾਈ। ਐ ਸੱਚੇ ਪਾਤਸ਼ਾਹ, ਜਿਵੇਂ ਆਪ ਜੀਆਂ ਨੇ ਸੇਵਕ ਪਰਿਵਾਰ ਦੇ ਗ੍ਰਹਿ ਨੂੰ ਚਰਨ ਲਾ ਕੇ ਭਾਗ ਲਾਏ ਨੇ, ਇਦਾਂ ਹੀ ਕਿਤੇ ਸਮਾਂ ਬਣੇ ਤੋਂ ਸਾਡੀ ਕੁੱਲੀ ਦੇ ਵਿੱਚ ਵੀ ਇਦਾਂ ਹੀ ਚਰਨ ਪਾ ਕੇ ਸਾਡੀ ਕੁੱਲੀ ਨੂੰ ਵੀ ਭਾਗ ਲਾ ਦਿਓ, ਆਖੋ ਸਤਨਾਮ।
ਵਾਹਿਗੁਰੂ।
ਸਾਡੇ ਹਿਰਦੇ ਦੇ ਵਿੱਚ ਵਸ ਕੇ ਸਾਡੇ ਹਿਰਦੇ ਰੂਪੀ ਕੁੱਲੀ ਨੂੰ ਐ ਸੱਚੇ ਪਾਤਸ਼ਾਹ ਜੀ ਕਿਤੇ ਭਾਗ ਲਾ ਦਿਓ। ਸਾਡੀ ਕੱਖਾਂ ਦੀ ਕੁੱਲੀ ਨੂੰ ਭਾਗ ਲਾ ਜਾ।